ਚਲੋ।
ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲਦਾ ਹੈਗਾ। ਜਿਹੜਾ ਪ੍ਰਚਾਰ ਮੀਡੀਆ 'ਚ ਪੂਰੇ ਜ਼ੋਰ ਸ਼ੋਰ ਨਾਲ ਪ੍ਰਚਾਰ ਤੇ ਜ਼ੋਰ ਲੱਗ ਗਿਆ ਜੀ, ਮੱਧ ਵਰਗ ਨੂੰ ਬਹੁਤ ਕਹਿੰਦੇ ਫਾਇਦਾ ਦੇਤਾ, ਕਹਿੰਦੇ ਪੂਰੇ ਦੇਸ਼ ਦਾ ਫਾਇਦਾ ਹੋ ਚੱਲਿਆ, ਪਹਿਲੀ ਵਾਰ ਕਹਿੰਦੇ ਹੋ ਗਿਆ ਵਾ। ਉਹ ਕੀ ਹੋ ਗਿਆ ਵਾ? ਪਹਿਲੀ ਗੱਲ ਤੇ ਮੱਧ ਵਰਗ ਦੀ ਕੋਈ ਪਰਿਭਾਸ਼ਾ ਨਹੀਂ ਹੈ। ਚੱਲ ਮੰਨਿਆ ਜਾਂਦਾ 42 43 ਕਰੋੜ ਮੱਧ ਵਰਗ ਆ, ਚ ਉਹਦੇ ਵਿੱਚੋਂ ਜਿਹੜੀ ਸਰਕਾਰ ਦੇ ਅੰਕੜੇ ਟੈਕਸ ਫਾਈਲ 7.5 ਕਰੋੜ ਲੋਕ ਕਰਦੇ ਨੇ, ਉਹਦੇ ਵਿੱਚੋਂ 5 ਕਰੋੜ ਜ਼ੀਰੋ ਟੈਕਸ ਫਾਈਲ ਕਰਦੇ ਨੇ। ਰਹਿ ਗਏ ਕਿੰਨੇ? 2.5 ਕਰੋੜ। ਕਿੰਨੇ ਕੁ ਬਣੇ ਇਹ ਮੱਧ ਵਰਗ ਚੋਂ? ਇਹ ਪਹਿਲੋਂ ਵੀ ਟੈਕਸ ਦਿੰਦੇ ਹੋਣਗੇ, 2-4 ਲੱਖ ਨੂੰ ਵੱਧ ਮਿਲ ਗਿਆ, 5% ਬਣਾ ਲਓ, ਕਿਹਨੂੰ ਫਾਇਦਾ ਹੋ ਗਿਆ? ਦੂਜੇ ਬੰਨੇ ਜਿਹਦੇ ਨਾਲ ਦੇਸ਼ ਨੇ ਵਿਸ਼ਵ ਗੁਰੂ ਬਣਨਾ, ਉਧਰ ਵੇਖ ਲਓ, ਜਿਹੜਾ ਵਿੱਦਿਆ ਦਾ ਖੇਤਰ ਸੀਗਾ ਉਹਦਾ ਬਜਟ ਘਟਾ ਦਿੱਤਾ ਗਿਆ। ਇਹ ਵਿਸ਼ਵ ਗੁਰੂ ਅਨਪੜ੍ਹ ਰੱਖ ਕੇ ਬਣਾਉਣੇ ਆ। ਇਹ ਤੋਂ ਗਾਂਹ ਜਿਹੜਾ ਸਾਡਾ ਮੈਡੀਕਲ ਖੇਤਰ ਸੀਗਾ, ਉਹਦੇ ਵਿੱਚੋਂ ਬਜਟ ਘਟਾ ਦਿੱਤਾ ਗਿਆ। ਜਿਹੜਾ ਰੂਰਲ ਡਿਵੈਲਪਮੈਂਟ ਆ, ਜਿਹੜਾ ਜਿੱਥੇ 70% ਆਬਾਦੀ ਆ, ਪੇਂਡੂ ਵਿਕਾਸ ਦਾ ਬਜਟ ਘਟਾ ਦਿੱਤਾ ਗਿਆ। ਜਿਹੜਾ ਖੇਤੀ ਸੈਕਟਰ ਸੀ, ਨਾਂ ਤੱਕ ਨਹੀਂ ਲਿਆ ਉਹਦਾ, ਕੁਛ ਵੀ ਨਹੀਂ ਬੋਲਿਆ ਗਿਆ। ਖੇਤੀ ਸੈਕਟਰ ਲਈ ਨਾ ਐਮਐਸਪੀ ਲੀਗਲ ਗਰੰਟੀ ਕਾਨੂੰਨ ਲਈ ਕੁਝ ਰੁਪਈਆ ਧੇਲਾ, ਨਾ ਕਿਸਾਨਾਂ ਮਜ਼ਦੂਰਾਂ ਦੀ ਕਰਜ਼ ਮਾਫੀ ਲਈ, ਨਾ ਫਸਲੀ ਬੀਮਾ ਯੋਜਨਾ ਲਈ, ਨਾ ਮਜ਼ਦੂਰਾਂ ਦੀ ਨਰੇਗਾ ਲਈ ਕੋਈ ਰੁਪਈਆ ਹੈਗਾ ਇਹਦੇ ਵਿੱਚ। ਤੇ ਫਿਰ ਕਿਹਦੇ ਲਈ? ਇਹ ਤੋਂ ਗਾਹਾਂ ਕਹਿੰਦੇ ਆ ਵੀ ਹੁਣ ਪਹਿਲੋਂ 3 ਲੱਖ ਲੈਂਦੇ ਸੀ ਕਰਜ਼ਾ, ਹੁਣ 5 ਲੱਖ ਲੈ ਲਓ। ਕਰਜ਼ਾ ਤੇ ਭਰਾਓ ਦੇਸ਼ ਲੈਵਲ ਤੇ ਸਾਡੇ ਸਿਰ 14 ਲੱਖ ਕਰੋੜ ਰੁਪਈਏ ਦਾ ਪਹਿਲੋਂ ਵਾ। ਹੋਰ ਅਸਲ ਕਰਜ਼ਾ ਖਤਮ ਕਿੱਦਾਂ ਕਰਨਾ ਵਾ ਤੇ ਸਾਡੀ ਆਮਦਨ ਦੁੱਗਣੀ ਕਰਨ ਦਾ ਰੌਲਾ ਸੀ, ਉਹਦਾ ਵੀ ਕੋਈ ਨਹੀਂ। ਕਹਿੰਦੇ 100 ਜ਼ਿਲ੍ਹਿਆਂ ਦੇ ਵਿੱਚ ਨਵੀਂ ਯੋਜਨਾ, ਉਹ ਕਦੋਂ ਲਾਗੂ ਹੋਊ, ਕਦੋਂ ਚੱਲੂਗੀ? ਇਹ ਤੋਂ ਗਾਂਹ ਬਿਹਾਰ ਦਾ ਬੜਾ ਰੌਲਾ ਪੈਣ ਡਿਆ ਜੀ, ਮਖਾਣਾ ਬੋਰਡ। ਉਹ ਪਹਿਲੋਂ ਮਸਾਲੇ ਬੋਰਡ, ਪਹਿਲੋਂ ਵੀ ਬੋਰਡ 8-10 ਬਣ ਗਏ ਆ, ਉਹਨਾਂ ਨੇ ਕੀ ਕਰਤਾ? ਔਰ ਜਿਹੜਾ ਬਿਹਾਰ ਨੂੰ ਪੈਕੇਜ ਦਿੱਤਾ ਸੀਗਾ 2015 ਚ ਮੋਦੀ ਸਰਕਾਰ ਨੇ ਲੱਖਾਂ ਕਰੋੜ ਦਾ, ਉਹ ਮਿਲ ਗਿਆ ਬਿਹਾਰੀਆਂ ਨੂੰ, ਜਿਹੜਾ ਹੋਣ ਵਾਲਾ ਮਿਲ ਜੂਗਾ। ਇਹ ਇਲੈਕਸ਼ਨ ਸਟੰਟ ਹੈਗੇ ਆ। ਚੱਲ ਕਿਸੇ ਨੂੰ ਕੁਝ ਦਿੱਤਾ, ਉਹਦਾ ਇਤਰਾਜ਼ ਕੋਈ ਨਹੀਂ। ਇਹ ਬਜਟ ਪੂਰੀ ਤਰ੍ਹਾਂ ਜੇ ਅਸੀਂ ਦੇਖ ਲਈਏ, ਕਿਸਾਨਾਂ ਲਈ, ਮਜ਼ਦੂਰਾਂ ਲਈ, ਪੂਰੇ ਪੇਂਡੂ ਭਾਰਤ ਲਈ, ਇਹ ਤੋਂ ਗੱਲ ਆਮ ਸ਼ਹਿਰੀਆਂ ਲਈ, ਆਮ ਬੰਦੇ ਲਈ ਇਹਦੇ ਵਿੱਚ ਕੁਝ ਵੀ ਨਹੀਂ ਹੈਗਾ। ਕਾਰਪੋਰੇਟ ਪੱਖੀ ਬਜਟ ਆ ਟੇਢੇ ਢੰਗ ਨਾਲ। ਇਹ ਗਾਂਹ ਜਾ ਕੇ ਤੁਹਾਡੇ ਸਾਹਮਣੇ ਖੁਲਾਸੇ ਹੋ ਜਾਣੇ ਨੇ। ਇਹ ਤੋਂ ਗਾਹਾਂ ਜਿਹੜੀ ਸਰਕਾਰ 205 ਲੱਖ ਕਰੋੜ ਰੁਪਈਏ ਦਾ ਦੇਸ਼ ਦੇ ਸਿਰ ਕਰਜ਼ਾ ਚੜ੍ਹਾ ਦੇਵੇ, ਉਹ ਕਿਹੜਾ ਵਿਕਾਸ ਦਾ ਦਾਅਵਾ ਕਰਦੀ ਆ? ਤੇ ਇਸ ਬਜਟ ਨੂੰ ਪੂਰੀ ਤਰ੍ਹਾਂ ਰੱਦ ਕਰਦੇ ਆ, ਲੋਕਾਂ ਨੂੰ ਸੱਦਾ ਦਿੰਦੇ ਆ ਵੀ ਅੰਦੋਲਨਾਂ ਤੋਂ ਇਲਾਵਾ ਤੁਹਾਡੇ ਕੋਲ ਕੋਈ ਚਾਰਾ ਨਹੀਂ ਹੈਗਾ। 13 ਨੂੰ ਇੱਥੇ ਵੱਡਾ ਇਕੱਠ ਕਰਨਾ, ਵੱਧ ਤੋਂ ਵੱਧ ਪਹੁੰਚਿਓ। ਧੰਨਵਾਦ।